ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਅੱਜ ਤੁਹਾਡੇ ਲਈ ਜੋਰਜਟ ਦਾ ਫੈਬਰਿਕ ਲੈ ਕੇ ਆਏ ਹਾਂ। ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਹੈ ਜੀ, ਬਿਲਕੁਲ ਜ਼ਬਰਦਸਤ ਪ੍ਰਿੰਟ ਹੈ, ਬਿਲਕੁਲ New ਸਟਾਈਲਿਸ਼ ਪ੍ਰਿੰਟ ਰਹਿਣ ਵਾਲੇ ਆ, ਬਹੁਤ ਹੀ ਸੋਹਣੇ। ਤੁਸੀਂ ਦੇਖ ਸਕਦੇ ਹੋ, ਇੱਕ ਡਿਜ਼ਾਈਨ ਦੇ ਵਿੱਚ ਫੋਰ ਕਲਰਸ ਮਿਲ ਜਾਣਗੇ ਤੁਹਾਨੂੰ। ਬਹੁਤ ਹੀ ਸੋਹਣੇ ਨਿੱਕੀ ਬੂਟੀ ਵਾਲਾ ਇਹ ਪ੍ਰਿੰਟ ਹੈਗਾ, ਦੇਖੋ ਕਿੰਨਾ ਹੀ ਪਿਆਰਾ ਇਹ ਬਟ ਫੈਬਰਿਕ ਇਹ ਜੋਰਜਟ ਦਾ ਰਹਿਣ ਵਾਲਾ ਹੈ। ਬਹੁਤ ਹੀ ਵਧੀਆ ਫਾਈਨ ਕੁਆਲਿਟੀ ਦੀ ਇਹ ਜੋਰਜਟ ਰਹਿਣ ਵਾਲੀ ਹੈ। ਦੇਖੋ ਫੈਬਰਿਕ ਤੁਸੀਂ ਦੇਖ ਸਕਦੇ ਹੈਗੇ ਹੋ ਐਂਡ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਡਿਜ਼ਾਈਨ ਹੈ ਅਲੱਗ-ਅਲੱਗ ਤਰ੍ਹਾਂ ਦੇ, ਲੇਟੈਸਟ ਜੋ ਕਿ ਟ੍ਰੈਂਡ ਦੇ ਵਿੱਚ ਚੱਲ ਰਹੇ ਡਿਜ਼ਾਈਨ ਹੈ, ਸਾਰੇ ਹੀ ਬਹੁਤ ਹੀ ਪਿਆਰੇ ਨੇ। ਇੱਕ ਡਿਜ਼ਾਈਨ ਦੇ ਵਿੱਚ ਦੇਖੋ ਫੋਰ ਫੋਰ ਕਲਰਸ ਅਵੇਲੇਬਲ ਹੈਗੇ ਆ। ਇਹ ਫੈਬਰਿਕ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਮਿਲ ਜਾਏਗਾ। ਹਾਂਜੀ, ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਮਿਲ ਜਾਏਗਾ। ਤਿੰਨ ਮੀਟਰ ਤੋਂ ਕਟਿੰਗ ਸਟਾਰਟ ਹੈ, ਤਿੰਨ ਮੀਟਰ, ਪੰਜ ਮੀਟਰ ਤੁਸੀਂ ਲੈ ਸਕਦੇ ਹੈਗੇ ਹੋ। ਅਗਰ ਜ਼ਿਆਦਾ ਵੀ ਲੈਣੀ ਹੋਵੇ, ਉਹ ਵੀ ਲੈ ਸਕਦੇ ਹੈਗੇ ਹੋ। ਡਿਜ਼ਾਈਨ ਬਹੁਤ ਸੋਹਣੇ ਨੇ। ਵਿਥ ਦੀ ਲਿਖੀ ਹੋਈ ਹੈ ਜੀ, ਪੰਜਾਹ ਅੱਠ ਇੰਚ ਦੀ ਵੀ ਚੌੜਾਈ, ਮਤਲਬ ਵਿਥ ਹੋਏਗੀ, ਠੀਕ ਹੈ ਜੀ, ਫੈਬਰਿਕ ਦੀ। ਤੇ ਜਿੰਨੇ ਮੀਟਰ ਤੁਸੀਂ ਲੈਣਾ ਚਾਹੋ, ਇਸ ਨੂੰ ਲੈ ਸਕਦੇ ਹੋ। ਨੈਕਸਟ ਹੈਗਾ ਅਮੈਰੀਕਨ ਕਰੇਬ ਹੈਗੀ ਹੈ ਜੀ, ਬਹੁਤ ਹੀ ਵਧੀਆ ਫਾਈਨ ਕੁਆਲਿਟੀ ਦੀ ਅਮੈਰੀਕਨ ਕਰੇਬ ਰਹਿਣ ਵਾਲੀ ਹੈ, ਜਿਹੜੀ ਕਿ ਬਹੁਤ ਜ਼ਿਆਦਾ ਟ੍ਰੈਂਡ 'ਚ ਰਹਿੰਦੀ ਹੈ। ਇਸ ਦੇ ਕੋਟ ਸੈੱਟ ਬਣਦੇ ਨੇ, ਡਰੈਸਸ ਬਣਦੀਆਂ ਨੇ, ਫਰੋਕ ਸੂਟ ਬਣਦੇ ਨੇ, ਲੌਂਗ ਡਰੈਸਸ ਬਣਦੀਆਂ ਨੇ, ਗਾਊਨਸ ਬਣਾ ਸਕਦੇ ਹੈਗੇ ਹੋ, ਨਾਈਟ ਸੂਟ ਬਣਾ ਸਕਦੇ ਹੈਗੇ ਹੋ। ਕਿਸੇ ਵੀ ਤਰੀਕੇ ਨਾਲ ਤੁਸੀਂ ਇਸ ਦੀ ਵੈਸਟਰਨ ਡਰੈਸ ਬਣਵਾ ਸਕਦੇ ਹੋ, ਕਿਸੇ ਵੀ ਤਰੀਕੇ ਦੀ ਜੋ ਡਰੈਸ ਹੈ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਫੈਬਰਿਕ ਵੀ ਬਹੁਤ ਅੱਛਾ ਹੁੰਦਾ ਹੈ, ਲਾਈਨਿੰਗ ਦੀ ਨੀਡ ਨਹੀਂ ਹੁੰਦੀ। ਅਗਰ ਤੁਸੀਂ ਨਹੀਂ ਲਗਾਉਣਾ ਚਾਹੁੰਦੇ ਤਾਂ ਲਾਈਨਿੰਗ ਨਹੀਂ ਲੱਗੇਗੀ। ਤੁਸੀਂ ਇਹ ਵਾਲਾ ਫੈਬਰਿਕ ਗਰਮੀਆਂ ਵਿੱਚ ਵੀ ਵੀਅਰ ਕਰ ਸਕਦੇ ਹੋ। ਹਾਂਜੀ, ਮਤਲਬ ਸਮਰ summer collection ਵਿੱਚ ਵੀ ਇਸ ਨੂੰ ਤੁਸੀਂ ਵੀਅਰ ਕਰ ਸਕਦੇ ਹੈਗੇ ਹੋ। ਸੋ ਇਸ ਦੇ ਵਿੱਚ ਵੀ ਕਲਰਸ ਆਪਸ਼ਨਸ ਕਾਫੀ ਐਂਡ ਡਿਜ਼ਾਈਨ ਕਾਫੀ ਹੈਗੇ, ਤੁਸੀਂ ਦੇਖ ਸਕਦੇ ਹੋ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਸਾਰੇ ਹੀ ਡਿਜ਼ਾਈਨ ਧਿਆਨ ਨਾਲ ਦੇਖੋ ਐਂਡ ਤੱਕ। ਇਹ ਸਾਰਾ ਬਿਲਕੁਲ New ਫੈਬਰਿਕ ਤੇ ਆਪਾਂ New ਲੇਟੈਸਟ ਡਿਜ਼ਾਈਨ ਲੈ ਕੇ ਆਏ ਹਾਂ, ਜੋ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਗੇ। ਇੰਨੇ ਸੋਹਣੇ ਪ੍ਰਿੰਟ ਕਿਤੋਂ ਵੀ ਨਹੀਂ ਮਿਲਣਗੇ। ਇਹ ਫੈਬਰਿਕ ਹੈਗਾ ਜੀ ਪਰ ਮੀਟਰ ਦੇ ਅਕੋਰਡਿੰਗ ਮਿਲੇਗਾ। ਜਿਸ ਨੇ ਜਿੰਨਾ ਫੈਬਰਿਕ ਲੈਣਾ ਹੋਵੇ, ਤਿੰਨ ਮੀਟਰ ਮਿਲ ਸਕਦਾ ਹੈ, ਢਾਈ ਮੀਟਰ ਮਿਲ ਸਕਦਾ ਹੈ, ਪੰਜ ਮੀਟਰ ਮਿਲ ਸਕਦਾ। ਅਗਰ ਜ਼ਿਆਦਾ ਲੈਣਾ ਚਾਹੁੰਦੇ ਹੋ, ਜ਼ਿਆਦਾ ਵੀ ਲੈ ਸਕਦੇ ਹੈਗੇ ਹੋ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈ। ਘਰ ਬੈਠ ਕੇ ਤੁਸੀਂ ਆਰਡਰ ਕਰ ਸਕਦੇ ਹੈਗੇ ਹੋ। ਜਿਨ੍ਹਾਂ ਨੇ ਵੀ ਆਰਡਰ ਕਰਨਾ ਹੋਇਆ, ਜੋ ਵੀ ਸੂਟ ਤੁਹਾਨੂੰ ਪਸੰਦ ਆ, ਉਹਦਾ ਸਕਰੀਨਸ਼ਾਟ ਲੈ ਕੇ, ਠੀਕ ਹੈ ਜੀ, ਫਿਰ ਮੈਨੂੰ WhatsApp 'ਤੇ ਸੈਂਡ ਕਰਕੇ, ਆਪਣਾ ਐਡਰੈਸ ਸੈਂਡ ਕਰਕੇ, ਪੇਮੈਂਟ ਸੈਂਡ ਕਰਕੇ ਆਪਣਾ ਆਰਡਰ ਡਨ ਕਰਵਾ ਸਕਦੇ ਹੈਗੇ ਹੋ। ਪੇਮੈਂਟ ਐਡਵਾਂਸ ਦੇ ਵਿੱਚ ਹੀ ਹੋਏਗੀ, ਔਨਲਾਈਨ ਪੇਮੈਂਟ ਮੈਥਡ ਹੈਗਾ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਹਾਂਜੀ, ਜਿਹੜੇ ਪੈਸੇ ਹੈਗੇ ਆ ਤੁਹਾਨੂੰ ਸੂਟ ਲੈਣ ਤੋਂ ਪਹਿਲਾਂ ਹੀ ਦੇਣੇ ਪੈਣਗੇ ਜੀ। ਅਤੇ ਤੁਸੀਂ ਕਿਸੇ ਵੀ ਤਰੀਕੇ ਨਾਲ ਗੂਗਲ ਪੇ ਕਰ ਸਕਦੇ ਹੋ, ਫੋਨਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ, ਡਾਇਰੈਕਟ ਅਕਾਊਂਟ ਵਿੱਚ ਪਵਾ ਸਕਦੇ ਹੈਗੇ ਹੋ ਅਤੇ ਆਪਣਾ ਪ੍ਰੋਪਰ ਐਡਰੈਸ, ਜਿਵੇਂ ਨੇਮ, ਪੋਸਟ ਆਫਿਸ ਦਾ ਐਡਰੈਸ, ਪਿੰਨ ਕੋਡ ਵਗੈਰਾ, ਪ੍ਰੋਪਰ ਸਹੀ ਐਡਰੈਸ ਦੇ ਕੇ ਜਿਹੜਾ ਕੋਰੀਅਰ ਹੈ ਤੁਹਾਡੇ ਤੱਕ ਪਹੁੰਚਾ ਦਿੱਤਾ ਜਾਏਗਾ ਜੀ। ਕੋਰੀਅਰ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ ਹੈ। ਪੂਰੀ ਰਿਸਪੋਂਸੀਬਿਲਟੀ ਨਾਲ ਤੁਹਾਡਾ ਜੋ ਆਰਡਰ ਹੈ, ਕੋਰੀਅਰ ਹੋਏਗਾ ਸੂਟ ਦਾ, ਤੁਹਾਡੇ ਤੱਕ ਪਹੁੰਚਾ ਦਿੱਤਾ ਜਾਏਗਾ। Thank you so much. Order ਲਈ ਨੰਬਰ ਸਕਰੀਨ 'ਤੇ ਹੈ।